Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਮੈਂਟ 'ਚ ਲਿਖ ਕੇ ਹਾਜ਼ਰੀ ਭਰੋ, ਤਾਂ ਕਿ ਸਾਨੂੰ ਇਹ ਪਤਾ ਲੱਗੇ ਕਿ ਸਾਡੀ ਕਥਾ, ਸਾਡੀ ਜਿਹੜੀ ਅਸੀਂ ਹੱਡ ਬੀਤੀ ਸੁਣਾਉਂਦੇ ਹਾਂ, ਇਹ ਕਿੰਨੇ ਕੁ ਜਾਣਿਆਂ ਤੱਕ ਪ੍ਰਵਾਨ ਹੁੰਦੀ ਹੈ। ਖਾਲਸਾ ਜੀ, ਪਰਮਾਤਮਾ ਦੇ ਚਰਨੀ ਲੱਗਣਾ ਚਾਹੀਦਾ ਹੈ, ਪਰਮਾਤਮਾ ਦੇ ਵੱਲ ਮੁਖ ਕਰਨਾ ਚਾਹੀਦਾ ਹੈ, ਪਰਮਾਤਮਾ ਤੋਂ ਕਦੇ ਵੀ ਵਿਮੁਖ ਨਹੀਂ ਹੋਣਾ ਚਾਹੀਦਾ। ਜਿਹੜੇ ਪਰਮਾਤਮਾ ਤੋਂ ਵਿਮੁਖ ਹੋ ਜਾਂਦੇ ਨੇ ਖਾਲਸਾ ਜੀ, ਉਹਨਾਂ ਦਾ ਕਦੇ ਵੀ ਕਿਸੇ ਜਨਮ 'ਚ ਭਲਾ ਨਹੀਂ ਹੁੰਦਾ। ਉਹਨਾਂ ਦੇ ਘਰ ਦੁੱਖ, ਕਲੇਸ਼, ਕਲ੍ਹਾ ਰਹਿੰਦੀ ਹੈ, ਬਿਮਾਰੀਆਂ ਆ ਜਾਂਦੀਆਂ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਅਸੀਂ ਸਿੱਖ ਹੋ ਕੇ ਵੀ ਕਈ ਸਿੱਖ ਧਰਮ ਦੀ ਪਾਲਣਾ ਨਹੀਂ ਕਰਦੇ। ਅਸੀਂ ਸਿੱਖ ਹੋ ਕੇ ਗੁਰਦੁਆਰੇ ਦਾ ਦਸਵੰਧ ਕੱਢਦੇ ਨਹੀਂ। ਅਸੀਂ ਕਹਿੰਦੇ ਹਾਂ ਕਿ ਸਾਡੀ ਹਜੇ ਤਨਖਾਹ ਇੰਨੀ ਜੋਗੀ ਨਹੀਂ ਹੈ ਕਿ ਅਸੀਂ ਦਸਵੰਧ ਕੱਢੀਏ। ਪਰ ਹਾਂ, ਜੇ ਸਾਡੇ ਘਰ 'ਚ ਕੋਈ ਜੀਅ ਬਿਮਾਰ ਹੋ ਜਾਵੇ ਨਾ, ਉਦੋਂ ਡਾਕਟਰਾਂ ਨੂੰ ਅਸੀਂ ਜਿੰਨੇ ਮੰਗਦੇ ਨੇ ਨਾ, ਮੂੰਹੋਂ ਮੰਗੀ ਕੀਮਤ ਦੇ ਕੇ ਆਪਣੇ ਜੀਅ ਨੂੰ ਠੀਕ ਕਰਨਾ ਚਾਹੁੰਦੇ ਹਾਂ। ਖਾਲਸਾ ਜੀ, ਜੇ ਅਸੀਂ ਇਹੀ ਰੂਟੀਨ ਬਣਾਈਏ ਕਿ ਅਸੀਂ ਘਰ ਵਿੱਚ ਪਾਠ ਕਰੀਏ, ਦਸਵੰਧ ਕੱਢੀਏ, ਕੇਸ ਨਾ ਕਟਾਈਏ, ਅਸੀਂ ਗੁਰੂ ਦੇ ਦਿੱਤੇ ਹੋਏ ਪੰਜ ਕਕਾਰ ਆਪਣੇ ਕੋਲ ਰੱਖੀਏ, ਪੰਜ ਕਕਾਰਾਂ ਦੀ ਸੇਵਾ ਕਰੀਏ। ਸਿੱਖ, ਇੱਕ ਗੁਰੂ ਦੇ ਸਿੱਖ ਦੀ ਕੀ ਘਾਲਣਾ ਹੈ? ਇੱਕ ਗੁਰੂ ਦਾ ਸਿੱਖ ਕੀ ਹੈ? ਕੇਸ ਕਤਲ ਨਹੀਂ ਕਰਵਾਉਣੇ, ਠੀਕ, ਪਹਿਲੀ। ਦੂਜਾ ਕਿ ਖੰਡੇ ਬਾਟੇ ਦੀ ਪੌਲ ਛਕਣਾ। ਚਲੋ ਠੀਕ ਹੈ, ਖੰਡੇ ਬਾਟੇ ਦੀ ਪੌਲ ਨਹੀਂ ਹਜੇ ਛਕਦੇ, ਉਮਰ ਦੇ ਕਿਸੇ ਦੌਰ 'ਤੇ ਜਾ ਕੇ ਛਕਣੀ ਹੈ, ਕੋਈ ਗੱਲ ਨਹੀਂ, ਪਰ ਸਿੱਖ ਦੀ ਮਰਿਆਦਾ ਵੀ ਹੈ ਦਸਵੰਧ ਕੱਢਣਾ, ਪਾਠ ਕਰਨਾ, ਗੁਰਦੁਆਰਾ ਸਾਹਿਬ ਜਾਣਾ। ਇੰਨੇ 'ਚ ਹੀ ਗੁਰੂ ਬਹੁਤ ਖੁਸ਼ ਹੋ ਜਾਂਦੇ ਨੇ ਅਤੇ ਆਪਣੀਆਂ ਅਪਰੰਪਾਰ ਕਿਰਪਾਵਾਂ ਸਾਡੇ 'ਤੇ ਕਰਦੇ ਨੇ। ਬਹੁਤ ਕਈ ਵਾਰ ਆਪਾਂ ਦੇਖਦੇ ਹਾਂ ਕਿ ਬਹੁਤ ਅਮੀਰ ਸਿੱਖ ਫੈਮਿਲੀ ਹੁੰਦੀ ਹੈ, ਬਹੁਤ ਅਮੀਰ ਹੁੰਦੇ ਨੇ। ਅਸੀਂ ਕਹਿੰਦੇ ਹਾਂ, ਵਾਹ ਜੀ, ਇਹਨਾਂ ਦੀ ਤਾਂ ਕਿਸਮਤ ਚੰਗੀ। ਦੇਖੋ, ਕਿਸਮਤ ਉਹਨਾਂ ਦੀ ਚੰਗੀ ਆਪਣੇ ਕਰਮਾਂ ਕਰਕੇ ਬਣੀ ਹੈ। ਉਹਨਾਂ ਨੇ ਕਰਮ ਕੀਤੇ ਨੇ, ਉਹਨਾਂ ਨੇ ਗੁਰੂ ਨੂੰ ਆਪਣੇ ਆਪ ਨੂੰ ਸਮਰਪਣ ਕੀਤਾ ਹੈ, ਗੁਰਦੁਆਰਾ ਸਾਹਿਬ ਜਾਂਦੇ ਨੇ। ਹਾਂਜੀ ਜੀ, ਉਹ ਤਾਂ ਗੱਡੀਆਂ 'ਚ ਘੁੰਮਦੇ ਨੇ। ਗੱਡੀਆਂ ਜੋਗੇ ਵੀ ਉਹ ਆਪਣੇ ਕਰਮਾਂ ਕਰਕੇ ਹੋਏ ਨੇ। ਮਾੜੀ ਹੀਨ ਭਾਵਨਾ ਖਤਮ ਕਰਕੇ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ। ਕੀ ਪਤਾ ਨਹੀਂ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ ਹੈ। ਪਰਮਾਤਮਾ ਤੁਹਾਨੂੰ ਵੀ ਇੰਨੇ ਜੋਗਾ ਕਰ ਦੇ ਕਿ ਤੁਸੀਂ ਗੱਡੀਆਂ 'ਚ ਆਓ, ਦਸਵੰਧ ਕੱਢਿਆ ਕਰੋ, ਤਾਂ ਕਿ ਘਰ ਵਿੱਚ ਕੋਈ ਕਲਾ ਕਲੇਸ਼, ਬਿਮਾਰੀ, ਮਾੜੀਆਂ ਸ਼ਕਤੀਆਂ ਨਾ ਘਰ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ, ਘਰ ਵਿੱਚ ਬਾਣੀ ਦਾ ਜਾਪ ਕਰਿਆ ਕਰੋ, ਜਿਸ ਦੇ ਨਾਲ ਕਿ ਤੁਹਾਡੇ ਘਰ ਵਿੱਚ ਬਰਕਤ, ਤਰੱਕੀ ਅਤੇ ਕੋਈ ਵੀ ਬਿਮਾਰੀ ਨਹੀਂ ਆਵੇਗੀ। ਖਾਲਸਾ ਜੀ, ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ ਘਰ ਵਿੱਚ। ਜਦੋਂ ਵੀ ਤਨਖਾਹ ਮਿਲੇ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜਿੰਨਾ ਹੋ ਸਕੇ ਖਾਲਸਾ ਜੀ, ਦਸਵੰਧ ਕੱਢਣਾ ਚਾਹੀਦਾ ਹੈ।
ਚਲੋ ਫਿਰ ਤੁਸੀਂ ਕੀ ਕਰੋ, ਦਸਵੰਧ ਕੱਢੋ, 2-4 ਮਹੀਨਿਆਂ ਦਾ ਇਕੱਠਾ ਕਰਕੇ ਗੁਰਦੁਆਰਾ ਸਾਹਿਬ ਦੇ ਆਓ। ਚਲੋ ਜਿੰਨਾ ਵੀ ਹੋ ਸਕੇ ਉਹ ਤੁਹਾਡੇ ਹੱਥੀਂ ਕੀਤਾ ਹੋਇਆ ਦਾਨ ਹੋਏਗਾ, ਜੋ ਤੁਹਾਡੇ ਅੱਗੇ ਤੁਹਾਡੇ ਜਦੋਂ ਤੁਸੀਂ ਇਸ ਸੰਸਾਰਿਕ ਜੀਵਨ ਨੂੰ ਛੱਡ ਕੇ ਚਲੇ ਜਾਣਾ ਹੈ ਨਾ, ਉਦੋਂ ਫਿਰ ਉਹ ਤੁਹਾਡੇ ਅੱਗੇ ਦਾ ਕਿਰਾਇਆ ਹੋਏਗਾ, ਸਮਝ ਲਓ। ਜਿੰਨਾ ਹੱਥੀਂ ਦਾਨ ਪੁੰਨ ਕਰ ਜੂਗੇ ਨਾ ਖਾਲਸਾ ਜੀ, ਉਹੀ ਨਾਲ ਜਾਣਾ ਹੈ। ਘਰ ਦਾ ਜੋੜਿਆ ਤੇ ਧੀਆਂ ਪੁੱਤਰਾਂ ਦੇ ਕੰਮ ਹੀ ਆਉਣਾ ਹੈ। ਮਰਨ ਤੋਂ ਬਾਅਦ 13ਵੇਂ ਦਿਨ ਤੋਂ ਬਾਅਦ ਕਿਸੇ ਨੇ ਪੁੱਛਣਾ ਵੀ ਨਹੀਂ ਕਿ ਫਲਾਣਾ ਸਿੰਘ ਕਿੱਥੇ ਸੀ ਜਾਂ ਕਿੱਥੇ ਸੀ, ਕੌਣ ਸੀ, ਕਿਸੇ ਨੇ ਨਾਮ ਵੀ ਨਹੀਂ ਲੈਣਾ ਖਾਲਸਾ ਜੀ। ਸਾਰਿਆਂ ਨੇ ਆਪਣੇ ਆਪਣੇ ਰੰਗਾਂ 'ਚ ਰਾਜੀ ਹੋ ਜਾਣਾ ਹੈ, ਸਾਰਿਆਂ ਨੇ ਆਪਣੇ ਆਪਣੇ ਰੰਗਾਂ 'ਚ ਹੋ ਜਾਣਾ ਹੈ। ਕਿ ਕਿਸੇ ਦੇ ਮਰਨ ਤੋਂ ਬਾਅਦ ਕੋਈ ਨਾਲ ਮਰਿਆ ਹੈ ਉਸਦੇ? ਨਹੀਂ। ਚਾਹੇ ਕਿਸੇ ਭੈਣ ਦਾ ਭਾਈ ਹੋਵੇ, ਚਾਹੇ ਮਾਂ ਦਾ ਪੁੱਤ ਹੋਵੇ, ਕੋਈ ਕਿਸੇ ਦੇ ਨਾਲ ਸੜਦਾ ਨਹੀਂ ਹੈ ਖਾਲਸਾ ਜੀ, ਵੀ ਹਾਂਜੀ ਜੀ ਹੁਣ ਮੇਰਾ ਭਰਾ ਮੁੱਕ ਗਿਆ, ਮੈਂ ਵੀ ਇਹਦੇ ਨਾਲ ਮਰਨਾ ਹੈ। ਇੱਦਾਂ ਕਦੇ ਨਹੀਂ ਵੇਖਿਆ ਅਤੇ ਨਾ ਹੀ ਕਦੀ ਹੋਇਆ ਹੈ ਕਿ ਇੱਕ ਦੇ ਨਾਲ ਕੋਈ ਕਿਸੇ ਦੇ ਨਾਲ ਮਰਿਆ ਹੋਵੇ, ਚਾਹੇ ਉਹਦਾ ਕਿੰਨਾ ਸਖਾ ਪ੍ਰੇਮੀ ਕਿਉਂ ਨਾ ਹੋਵੇ। ਇਸ ਕਰਕੇ ਖਾਲਸਾ ਜੀ ਨਾਲ ਤੇ ਕਿਸੇ ਨੇ ਨਹੀਂ ਜਾਣਾ, ਸਿਰਫ ਕੀਤਾ ਹੋਇਆ ਗੁਰਬਾਣੀ ਦਾ ਜਾਪ ਹੀ ਨਾਲ ਜਾਣਾ ਹੈ। ਇਸ ਕਰਕੇ ਵੱਡੇ ਭਾਗ ਹੋਣਗੇ, ਗੁਰਬਾਣੀ ਨਾਲ ਜੁੜਿਆ ਕਰੋ, ਦਸਵੰਧ ਕੱਢਿਆ ਕਰੋ, ਗੁਰੂ ਦੀ ਪਾਲਣਾ ਕਰੋ। ਪਹਿਲਾਂ ਲੋਕਾਂ ਵਿੱਚ ਕੋਈ ਬਿਮਾਰੀ, ਕੋਈ ਕਲੇਸ਼, ਕੋਈ ਹੀਨ ਭਾਵਨਾ ਨਹੀਂ ਸੀ। ਲੋਕੀ ਛੋਟੇ ਛੋਟੇ ਕੱਚੇ ਘਰਾਂ 'ਚ ਰਹਿ ਕੇ ਵੀ ਖੁਸ਼ ਸੀ। ਅੱਜ ਮਹਿਲਾਂ ਵਾਲੇ ਘਰਾਂ 'ਚ ਰਹਿ ਕੇ ਵੀ ਬੰਦਾ ਦੁਖੀ ਹੈ। ਅੱਜ ਜਿੰਨੇ ਉਹ ਵੱਡੇ ਤਗੜੇ ਘਰਾਂ ਦੇ ਵਿੱਚ ਹੁੰਦੇ ਨੇ, ਉਨੇ ਹੀ ਜ਼ਿਆਦਾ ਬਿਮਾਰੀਆਂ ਨਾਲ ਘਿਰੇ, ਉਨੇ ਹੀ ਜ਼ਿਆਦਾ ਦੁੱਖਾਂ ਤਕਲੀਫਾਂ ਵਿੱਚ ਘਿਰੇ ਹੋਏ ਦੇਖਦੇ ਹਾਂ ਨਾ ਅਸੀਂ, ਕਿੱਡੇ ਕਿੱਡੇ ਵੱਡੇ ਵੱਡੇ ਆਪਰੇਸ਼ਨ ਹੁੰਦੇ ਨੇ ਲੋਕਾਂ ਦੇ। ਇਹ ਗੁਰੂ ਤਾਂ ਕੁਝ ਵੀ ਨਹੀਂ ਕਰਦਾ, ਇਹ ਸਾਡੇ ਕਰਮਾਂ ਦਾ ਫਲ ਹੁੰਦਾ ਹੈ, ਜਾਂ ਪਿਛਲੇ ਕਰਮ ਮਾੜੇ, ਜਾਂ ਇਸ ਜਨਮ 'ਚ ਕੀਤੇ ਹੋਏ ਕਿਸੇ ਨੂੰ ਦੁੱਖ ਦਿੱਤਾ ਹੋਇਆ, ਜਾਂ ਪਾਪ ਅਸੀਂ ਕਮਾਇਆ ਹੈ ਆਪਣੀ ਜ਼ਿੰਦਗੀ ਵਿੱਚ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਵੱਡੀ ਵਡਿਆਈ ਹੈ, ਜੋ ਅਸੀਂ ਵਿਆਖਿਆ ਵੀ ਨਹੀਂ ਕਰ ਸਕਦੇ। ਇੰਨੀ ਵਡਿਆਈ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿ ਅਸੀਂ ਤਾਂ ਤੁੱਛ ਪ੍ਰਾਣੀ ਹਾਂ। ਕੀ ਅਸੀਂ 2-2 ਘੰਟੇ, 3-3 ਘੰਟੇ ਜਾਪ ਕਰਦੇ ਹਾਂ? ਨਹੀਂ ਖਾਲਸਾ ਜੀ, ਅਸੀਂ ਇੰਨਾ ਜਾਪ ਕਿੱਥੇ ਕਰਦੇ ਹਾਂ? ਅਸੀਂ ਮਨਮੁਖ ਬੰਦੇ ਹਾਂ। ਸਾਡਾ ਦਿਲ ਕੀਤਾ ਅਸੀਂ ਪਾਠ ਕੀਤਾ, ਸਾਡਾ ਦਿਲ ਕੀਤਾ ਅਸੀਂ ਦੁਪਹਿਰ ਨੂੰ ਪਾਠ ਕਰ ਲਿਆ, ਸਾਡਾ ਦਿਲ ਨਹੀਂ ਕੀਤਾ ਅਸੀਂ 4 ਦਿਨ ਪਾਠ ਨਹੀਂ ਕੀਤਾ, ਮਹੀਨਾ ਨਹੀਂ ਪਾਠ ਕੀਤਾ, 10 ਦਿਨ ਨਹੀਂ ਪਾਠ ਕੀਤੇ। ਜਦੋਂ ਕੋਈ ਦੁੱਖ ਆਉਂਦਾ ਹੈ ਫਿਰ ਅਸੀਂ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ। ਮਤਲਬੀ ਹਾਂ ਨਾ ਅਸੀਂ, ਕਿਉਂਕਿ ਗੁਰੂ ਨੂੰ ਤਾਂ ਸਾਡੇ ਤੋਂ ਕੋਈ ਮਤਲਬ ਨਹੀਂ ਹੈ, ਸਾਨੂੰ ਗੁਰੂ ਤੋਂ ਬਹੁਤ ਮਤਲਬ ਹੈ। ਆਪਣੇ ਮਤਲਬ ਪੂਰੇ ਕਰਨ ਲਈ ਅਸੀਂ ਗੁਰੂ ਨੂੰ ਪਾਠ ਕਰਦੇ ਹਾਂ, ਆਪਣੇ ਮਤਲਬ ਕੱਢਣ ਲਈ। ਵੇਖੋ ਅਸੀਂ ਮਤਲਬੀ ਹਾਂ।
ਇੱਦਾਂ ਇੱਕ ਭੈਣ ਨੇ ਇੱਕ ਗੱਲ ਦੱਸੀ ਕਿ ਮੇਰੇ ਬੱਚੇ ਸਾਡੇ ਕਹਿਣੇ ਅੰਦਰ ਨਹੀਂ ਹੈ, ਸਾਡਾ ਕੋਈ ਕਹਿਣਾ ਨਹੀਂ ਮੰਨਦੇ, ਕਿਉਂਕਿ ਗੁਰੂ ਤੋਂ ਵਿਮੁਖ ਹਨ। ਕਿਸੇ ਨੇ ਚੰਗੀ ਸਿੱਖਿਆ ਹੀ ਨਹੀਂ ਦਿੱਤੀ, ਆਗਿਆ 'ਚ ਨਹੀਂ ਹੈ। ਕਿ ਅਸੀਂ ਆਪਣੇ ਗੁਰੂ ਦੀ ਆਗਿਆ 'ਚ ਹਾਂ? ਦੇਖੋ ਕਿੰਨਾ ਦੁੱਖ ਲੱਗਦਾ ਹੈ ਕਿ ਜਦੋਂ ਸਾਡੇ ਬੱਚੇ ਆਪਣੀ ਆਗਿਆ 'ਚ ਨਹੀਂ ਹੁੰਦੇ, ਕਿੰਨਾ ਦੁੱਖ ਲੱਗਦਾ ਹੈ। ਇਸੇ ਤਰ੍ਹਾਂ ਉਸ ਭੈਣ ਦੇ ਬੱਚੇ ਵੀ ਆਗਿਆ 'ਚ ਨਹੀਂ ਸੀ, ਬਹੁਤ ਦੁੱਖ ਲੱਗਦਾ ਸੀ, ਜਵਾਬ ਦਿੰਦੇ ਨੇ, ਕਹਿਣਾ ਨਹੀਂ ਮੰਨਦੇ। ਅਤੇ ਖਾਲਸਾ ਜੀ, ਇਹ ਮਾੜੀਆਂ ਆਦਤਾਂ ਹੀ ਹੁੰਦੀਆਂ ਨੇ। ਅਸੀਂ ਵੀ ਵੱਡੇ ਹੋਏ ਹਾਂ, ਅਸੀਂ ਵੀ ਜਵਾਨ ਹਾਂ, ਕਿ ਅਸੀਂ ਆਪਣੇ ਗੁਰੂ ਦੇ ਕਹਿਣੇ 'ਚ ਹੈਗੇ ਹਾਂ? ਅਸੀਂ ਆਪਣੇ ਗੁਰੂ ਦੇ ਕਹਿਣੇ 'ਚ 20% ਵੀ ਨਹੀਂ, ਫਿਰ ਅਸੀਂ ਕਹਿੰਦੇ ਹਾਂ ਸਾਨੂੰ ਦੁੱਖਾਂ ਨੇ ਘੇਰ ਲਿਆ ਹੈ। ਦੁੱਖ ਤਾਂ ਆਟੋਮੈਟਿਕ ਹੀ ਆਉਣਗੇ। ਗੁਰੂ ਨੇ ਤਾਂ ਨਹੀਂ ਕਿਹਾ ਕਿ ਤੇਰੀ ਜ਼ਿੰਦਗੀ 'ਚ ਦੁੱਖ ਆਉਣ। ਇਹ ਤਾਂ ਤੂੰ ਜਿਹੋ ਜਿਹੇ ਕਰਮ ਕਰਦਾ ਹੈ, ਉਹੋ ਜਿਹੇ ਭੋਗਦਾ ਹੈ। ਆਪਣੇ ਕਰਮਾਂ ਅਨੁਸਾਰ ਹੀ ਤੈਨੂੰ ਦੁੱਖ ਮਿਲਦੇ ਨੇ। ਗੁਰੂ 'ਤੇ ਕਿਉਂ ਦੋਸ਼ ਕੱਢੀਏ? ਕਿਉਂਕਿ ਗੁਰੂ ਨੇ ਤਾਂ ਸਾਨੂੰ ਕੁਝ ਵੀ ਨਹੀਂ ਇਹੋ ਜਿਹਾ ਕਿਹਾ ਕਿ ਤੂੰ ਬੁਰੇ ਕੰਮ ਕਰ। ਗੁਰੂ ਨੇ ਸਾਨੂੰ ਚੰਗੇ ਕੰਮਾਂ ਵਾਸਤੇ ਭੇਜਿਆ ਹੈ। ਗੁਰੂ ਨੇ ਸਾਨੂੰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਵੰਡ ਕੇ ਛਕਣ ਲਈ ਭੇਜਿਆ ਹੈ। ਅੱਜ ਕੱਲ੍ਹ ਤਾਂ ਥੋੜ੍ਹੇ ਜਿਹੇ ਲੋਕਾਂ ਕੋਲ ਪੈਸੇ ਆ ਜਾਣ, ਘਮੰਡ ਹੋ ਜਾਂਦਾ ਹੈ। ਮਾੜੇ ਗਰੀਬ ਨੂੰ ਤਾਂ ਕੋਈ ਪੁੱਛਦਾ ਤੱਕ ਵੀ ਨਹੀਂ। ਕਈ ਵੇਲੇ ਤਾਂ ਮੰਗਤਿਆਂ ਨੂੰ ਵੀ ਫਟਕਾਰ ਕੇ ਬਾਹਰ ਕਰ ਦਿੱਤਾ ਜਾਂਦਾ ਹੈ। ਖਾਲਸਾ ਜੀ, ਜੇ ਸਾਨੂੰ ਰੱਬ ਨੇ ਦੇਣ ਜੋਗਾ ਬਣਾਇਆ ਹੈ ਤਾਂ ਹੀ ਕੋਈ ਮੰਗਣ ਆਇਆ ਹੈ ਨਾ। ਵੇਖੋ ਕਿੱਡੀ ਕਿਰਪਾ ਹੈ, ਕੀ ਪਤਾ ਨਹੀਂ ਕੱਲ੍ਹ ਉਸ ਥਾਂ 'ਤੇ ਤੁਹਾਨੂੰ ਗੁਰੂ ਨੇ ਖੜ੍ਹਾ ਕੀਤਾ ਹੋਵੇ, ਹੈ ਨਾ? ਇਹ ਸੋਚਣ ਵਾਲੀਆਂ ਗੱਲਾਂ ਹਨ ਕਿ ਜਿਹੜਾ ਕੋਈ ਮੰਗਣ ਆ ਗਿਆ ਖਾਲਸਾ ਜੀ, ਉਹਨੂੰ ਖੈਰ ਜ਼ਰੂਰ ਪਾਵੋ, ਕਿਉਂਕਿ ਤੁਹਾਡੀ ਖੈਰ ਨਾਲ ਉਹਦਾ ਜ਼ਿੰਦਗੀ ਭਰ ਦਾ ਗੁਜ਼ਾਰਾ ਨਹੀਂ ਚੱਲਣਾ, ਉਸ ਟਾਈਮ ਦਾ ਇੱਕ ਡੰਗ ਦਾ ਗੁਜ਼ਾਰਾ ਜ਼ਰੂਰ ਚੱਲ ਸਕੇਗਾ। ਇੰਨਾ ਭਲਾ ਕਰਾਇਆ ਕਰੋ ਖਾਲਸਾ ਜੀ। ਉਹ ਭੈਣ ਨੇ ਨਾ ਕਹਿੰਦੇ ਕਿ ਮੈਂ YouTube 'ਤੇ ਬਾਬਾ ਦੀਪ ਸਿੰਘ ਜੀ ਦੇ ਬਾਰੇ ਸੁਣਿਆ, ਕਥਾਵਾਂ ਬਹੁਤ ਸੁਣਦੀ। ਕਹਿੰਦੇ ਮੈਂ ਚਾਹੁੰਦੀ ਸੀ ਕਿ ਮੈਂ ਗੁਰਸਿੱਖ ਪਰਿਵਾਰ ਦੀ ਹੋ ਕੇ ਮੈਨੂੰ ਹਜੇ ਤੱਕ ਬਾਬਾ ਦੀਪ ਸਿੰਘ ਜੀ ਦੇ ਬਾਰੇ ਕੋਈ ਪਤਾ ਨਹੀਂ ਹੈ। ਬਹੁਤ ਮਨ ਨੂੰ ਠੇਸ ਪਹੁੰਚੀ। ਕਹਿੰਦੇ ਮੈਂ 4 ਦਿਨ ਲਗਾਤਾਰ YouTube 'ਤੇ ਸਰਚ ਮਾਰ ਕੇ ਧੰਨ ਧੰਨ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਪੜ੍ਹੀ। ਕਹਿੰਦੇ ਮੇਰੇ ਮਨ ਨੂੰ ਬਹੁਤ ਸਕੂਨ ਮਿਲਿਆ। ਮੈਨੂੰ ਪਾਠੀ ਸਿੰਘ ਨੇ ਦੱਸਿਆ ਕਿ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ, ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਤੁਹਾਡੇ ਬੱਚੇ ਆਪੇ ਆਗਿਆਕਾਰੀ ਹੋਣਗੇ। ਕਹਿੰਦੇ ਮੈਂ ਵੀ ਨਾ ਕਰਨੇ ਸ਼ੁਰੂ ਕਰਤੇ। ਮੈਂ ਪਰਮਾਤਮਾ ਅੱਗੇ ਰੱਖ ਲਿਆ ਸ਼ਰਤ। ਦੇਖੋ ਸਾਡੇ ਮਨਮੁਖਾਂ ਦੀ, ਅਸੀਂ ਪਰਮਾਤਮਾ ਅੱਗੇ ਪਹਿਲਾਂ ਸ਼ਰਤ ਰੱਖਦੇ ਹਾਂ, ਪਰਮਾਤਮਾ ਮੇਰਾ ਆਹ ਵਾਲਾ ਕੰਮ ਕਰ ਦਿਓ, ਮੈਂ ਤੁਹਾਡੇ ਦਰ 'ਤੇ ਜ਼ਰੂਰ ਆਵਾਂਗੀ। ਇਹ ਨਹੀਂ ਕਿ ਪਰਮਾਤਮਾ ਮੈਂ ਤੁਹਾਡੇ ਚਰਨਾਂ 'ਚ ਆ ਕੇ ਅਰਦਾਸ ਕਰਾਂਗੀ, ਮੈਂ ਤੁਹਾਡੇ ਦੁਆਰੇ 'ਤੇ ਆਵਾਂਗੀ, ਮੈਂ ਉੱਥੇ ਆ ਕੇ ਅਰਦਾਸ ਕਰਾਂਗੀ, ਮੇਰੀ ਇੱਛਾ ਪੂਰਤੀ ਕਰਿਓ ਪਰਮਾਤਮਾ, ਮੇਰੇ ਕਰਮਾਂ ਦੇ ਕੁਕਰਮਾਂ ਨੂੰ ਸੁਧਾਰਿਓ, ਮੇਰੇ ਕਰਮਾਂ ਨੂੰ ਬਦਲਿਓ। ਪਰਮਾਤਮਾ ਤੁਹਾਡੇ ਹੱਥ ਕਲਮ ਹੈ ਮੇਰਾ ਜੀਵਨ ਲਿਖਣ ਦੀ, ਮੇਰੇ ਜੀਵਨ 'ਚ ਆਉਣ ਵਾਲੀਆਂ ਚੰਗਿਆਈਆਂ ਔਖਿਆਈਆਂ ਸਭ ਕੁਛ ਤੁਸੀਂ ਲਿਖਣਾ ਹੈ ਪਰਮਾਤਮਾ। ਅਤੇ ਪਰਮਾਤਮਾ ਮੈਨੂੰ ਆਪਣਾ ਗੁਰਸਿੱਖ ਬਣਾਓ।
ਪਰਮਾਤਮਾ ਮੈਨੂੰ ਆਪਣੇ ਗੁਰਸਿੱਖੀ ਜੀਵਨ ਨਾਲ ਜੋੜੋ। ਹੇ ਪਰਮਾਤਮਾ, ਮੇਰੇ 'ਤੇ ਇੰਨੀ ਕਿਰਪਾ ਕਰੋ ਵੱਡੀ ਕਿ ਮੈਂ ਤੁਹਾਡਾ ਪਾਠ ਕਰ ਸਕਾਂ। Waheguru, ਮੈਨੂੰ ਬਾਣੀ ਨਾਲ ਜੋੜੋ। ਨਹੀਂ ਪਰਮਾਤਮਾ ਜੀ, ਮੈਂ ਤੁਹਾਡੇ ਦਰ 'ਤੇ ਆਵਾਂਗੀ, ਮੇਰੇ ਬੱਚਿਆਂ ਦਾ ਸੁਧਾਰ ਕਰ ਦਿਓ। ਪਰਮਾਤਮਾ ਜੀ, ਮੈਂ ਤੁਹਾਡੇ ਦਰ 'ਤੇ ਜ਼ਰੂਰ ਚੁਪਹਿਰਾ ਸਾਹਿਬ ਕੱਟਾਂਗੀ, ਪਹਿਲਾਂ ਮੇਰੀ ਆਹ ਵਾਲੀ ਗੱਲ ਪੂਰੀ ਕਰ ਦਿਓ। ਵੇਖੋ ਨਾ, ਅਸੀਂ ਸ਼ਰਤਾਂ 'ਤੇ ਪਰਮਾਤਮਾ ਦਾ ਨਾਮ ਜਪਦੇ ਹਾਂ। ਕਦੇ ਕਿਸੇ ਨੇ ਇਹ ਨਹੀਂ ਕਿਹਾ ਕਿ ਹੇ ਸੱਚੇ ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡੇ ਦਰ 'ਤੇ ਆਵਾਂਗੀ, ਮੈਨੂੰ ਆਪਣੇ ਚਰਨਾਂ ਨਾਲ ਜੋੜਿਓ, ਬਾਣੀ ਨਾਲ ਜੋੜਿਓ, ਗੁਰਸਿੱਖੀ ਜੀਵਨ ਦਾਨ ਦਿਓ। ਨਹੀਂ ਪਰਮਾਤਮਾ ਜੀ, ਗੱਡੀ ਇੱਕ ਲੈ ਲਈਏ, ਦੂਜੀ ਦੀ ਆਸ ਕਰਦੇ ਹਾਂ। ਪਰਮਾਤਮਾ ਜੀ, ਬੱਚੇ ਪਾਸ ਹੋ ਗਏ ਨੇ, ਸਰਕਾਰੀ ਨੌਕਰੀ ਦੀ ਕਾਮਨਾ ਕਰਦੇ ਹਾਂ ਨਾ। ਇਹ ਸਾਰਿਆਂ ਦੀ ਹੁੰਦੀ ਹੈ ਨਾ ਖਾਲਸਾ ਜੀ। ਇਸ ਤਰ੍ਹਾਂ ਉਹ ਭੈਣ ਕਹਿੰਦੀ ਕਿ ਮੈਂ ਗੁਰਦੁਆਰਾ ਸਾਹਿਬ ਗਈ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਜੀ ਹਰਿਮੰਦਰ ਸਾਹਿਬ ਬੈਠੇ ਹੋਏ ਨੇ। ਕਹਿੰਦੇ ਮੱਥਾ ਟੇਕਿਆ, ਆਪਣੇ ਬੱਚਿਆਂ ਨੂੰ ਲੈ ਕੇ ਗਏ, ਅਰਦਾਸ ਬੇਨਤੀ ਕਰਵਾ ਕੇ ਕਿ ਪਰਮਾਤਮਾ ਚੰਗੇ ਰਾਹੇ ਪਾਣਾ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ੋ। ਵੇਖੋ, ਅਸੀਂ ਨਾ ਜੇ ਮੰਨਣ 'ਤੇ ਆਈਏ, ਪੱਥਰ 'ਚੋਂ ਵੀ ਰੱਬ ਪਾ ਲੈਂਦੇ ਹਾਂ। ਧੰਨੇ ਭਗਤ ਦੀ ਭਗਤੀ ਵੇਖੋ, ਬਾਬਾ ਜੀ ਕੋਲੋਂ ਨੱਕੇ ਮੁੜਵਾਏ, ਹੈ ਨਾ। ਫਿਰ ਦੇਖੋ ਕਿੰਨੇ ਕਿੰਨੇ ਵੱਡੇ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਕਿੰਨੇ ਬੁਰੇ ਲੋਕਾਂ ਨੂੰ ਸੁਧਾਰਿਆ, ਸੱਜਣ ਠੱਗ ਵਰਗਿਆਂ ਨੂੰ ਸੁਧਾਰਿਆ, ਜਿਹੜਾ ਬੰਦਾ ਰਾਤੋਂ ਰਾਤ ਮਾਰ ਦਿੰਦਾ ਸੀ ਅਤੇ ਉਹਨਾਂ ਦੇ ਗਹਿਣੇ ਲੁੱਟ ਲੈਂਦਾ ਸੀ। ਭਗਤ ਕਬੀਰ ਦੇ ਕਿੰਨੇ ਕਾਰਜ ਸਵਾਰੇ। ਇੱਦਾਂ ਖਾਲਸਾ ਜੀ, ਗੁਰਬਾਣੀ 'ਚ ਦਰਜ ਕਈ ਇਹੋ ਜਿਹੇ ਕਥਨ ਹਨ, ਗੁਰਬਾਣੀ 'ਚ ਦਰਜ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਵੀ ਲਿਖੀ ਗੁਰਬਾਣੀ ਦੇ ਵਿੱਚ ਸਰੂਪ। ਅਤੇ ਗੁਰਬਾਣੀ ਪੜ੍ਹਨ ਨਾਲ ਸੁਖਮਨੀ ਸਾਹਿਬ ਦੇ ਜਾਪ ਘਰ 'ਚ ਕਰੋ, ਥੋੜ੍ਹੇ ਥੋੜ੍ਹੇ ਕਰੋ, ਇੱਕ ਪੰਕਤੀ ਅਸ਼ਟਪਦੀ, ਦੋ ਅਸ਼ਟਪਦੀਆਂ, ਚਾਰ ਅਸ਼ਟਪਦੀਆਂ, ਜਿੰਨਾ ਟਾਈਮ ਮਿਲੇ ਓਨਾ ਕਰੋ। ਬੱਚਿਆਂ 'ਤੇ ਆਪੇ ਗੁਰੂ ਮਿਹਰ ਕਰਨਗੇ। ਕਹਿੰਦੇ ਮੈਂ ਗੁਰਦੁਆਰੇ ਸਾਹਿਬ ਤੋਂ ਅਸੀਂ ਵਾਪਸ ਆ ਗਏ, ਘਰ ਵਿੱਚ ਜੋਤ ਜਗਾਈ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਸ਼ਮ ਗ੍ਰੰਥ ਨੂੰ ਨਮਸਕਾਰ ਕੀਤਾ, ਪਾਠ ਕਰਨੇ ਸ਼ੁਰੂ ਕੀਤੇ। ਕਹਿੰਦੇ ਸਾਲ ਵਿੱਚ ਮੇਰੇ ਬੱਚੇ ਪੂਰੇ ਲਾਈਨ 'ਤੇ ਆ ਗਏ, ਮੇਰੇ ਬੱਚੇ ਆਗਿਆਕਾਰੀ ਹੋਏ। ਕਹਿੰਦੇ ਮੈਂ ਬਹੁਤ ਖੁਸ਼ ਸੀ ਕਿ ਬਾਬਾ ਜੀ ਇੰਨੀ ਜਲਦੀ ਅਰਦਾਸ ਪੂਰੀ ਕਰਦੇ ਨੇ ਕਿ ਕਹਿੰਦੇ Waheguru ਜੀ ਦੀ ਇੰਨੀ ਕਿਰਪਾ ਵਰਤੀ, ਇੰਨੀ ਜ਼ਿਆਦਾ ਕਿਰਪਾ ਵਰਤੀ ਨਾ, ਕਹਿੰਦੇ ਮੇਰੇ ਬੱਚੇ ਖੁਦ ਕਹਿਣ ਲੱਗੇ, ਮੰਮਾ ਅਸੀਂ ਅੰਮ੍ਰਿਤ ਛਕਣਾ ਹੈ, ਅਸੀਂ ਵੀ ਖੰਡੇ ਬਾਟੇ ਦੀ ਪੌਲ ਛਕਣੀ ਹੈ, ਅਸੀਂ ਵੀ ਗੁਰੂ ਦੇ ਫਿਰ ਸਿੱਖ ਬਣਨਾ ਹੈ। ਕਹਿੰਦੇ ਜਦੋਂ ਇੰਨੀ ਗੱਲ ਕਹੀ ਨਾ, ਮੇਰੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਸੀ ਕਿ ਕਿੱਥੇ ਮੇਰੇ ਬੱਚੇ ਇੱਕ ਆਖਾ ਨਹੀਂ ਸੀ ਮੰਨਦੇ, ਜਿਹੜੇ ਹੁਣ ਇੰਨੇ ਆਗਿਆਕਾਰੀ ਹੋ ਗਏ ਨੇ, ਜਿਹੜੇ ਹੁਣ ਗੁਰੂ ਦੇ ਇੰਨੇ ਆਗਿਆਕਾਰੀ ਹੋ ਗਏ ਨੇ, ਗੁਰੂ ਦੇ ਇੰਨੇ ਕਰੀਬ ਹੋ ਗਏ ਨੇ। ਦੇਖੋ, ਬਾਣੀ ਵਿੱਚ ਇੰਨੀ ਸ਼ਕਤੀ ਹੈ ਕਿ ਜਿਹੜਾ ਬੰਦਾ ਹਰ ਰੋਜ਼ ਨਿਤਨੇਮ ਗੁਰਬਾਣੀ ਪੜ੍ਹਦਾ ਹੈ ਨਾ, ਉਹਦੇ ਵਿੱਚ ਸ਼ੀਤਲਤਾ, ਮਿਠਾਸ, ਸ਼ਾਂਤੀ ਆਪੇ ਹੀ ਆ ਜਾਂਦੀ ਹੈ। ਗੁਰਬਾਣੀ ਸਹਿਜ ਸਲੀਕਾ ਸਿਖਾਉਂਦੀ ਹੈ।
ਗੁਰਬਾਣੀ ਬੰਦੇ ਦਾ ਰਵੱਈਆ ਹੀ ਬਦਲ ਦਿੰਦੀ ਹੈ। ਜਿਹੜਾ ਬੰਦਾ ਹਰ ਰੋਜ਼ ਪਾਪ ਕਮਾਉਂਦਾ ਹੈ, ਗੁਰਬਾਣੀ ਉਹਦੇ ਪਾਪ ਕੱਟ ਦਿੰਦੀ ਹੈ। ਦੇਖੋ, ਹਰਿਮੰਦਰ ਸਾਹਿਬ ਸਰੋਵਰ ਦੇ ਕੰਢੇ 'ਤੇ ਲਿਖਿਆ ਹੁੰਦਾ ਨਾ, ਗੁਰੂ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਸਾਡਾ ਮਨ ਪਵਿੱਤਰ ਹੋ ਜਾਂਦਾ ਹੈ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾ ਕੇ। ਕਦੇ ਵੇਖਿਆ ਹੈ ਕਿਸੇ ਨੇ ਗੁਰਦੁਆਰਾ ਸਾਹਿਬ ਜਾ ਕੇ ਵੀ ਘਮੰਡ ਕੀਤਾ ਹੋਵੇ? ਨਾ, ਕਿਉਂਕਿ ਉੱਥੇ ਗੁਰਦੁਆਰਾ ਸਾਹਿਬ ਸਾਰੇ ਇੱਕੋ ਜਿਹੇ ਹੁੰਦੇ ਹਨ। ਗੁਰੂ ਨੂੰ ਆਪਣੇ ਸਿੱਖ ਬਹੁਤ ਪਿਆਰੇ ਹੁੰਦੇ ਹਨ। ਗੁਰੂ ਆਪਣੇ ਸਿੱਖਾਂ ਨੂੰ ਸਿੱਖੀ ਦਾਨ ਦਿੰਦਾ ਹੈ, ਸ਼ਾਂਤੀ ਦਾ ਦਾਨ ਦਿੰਦਾ ਹੈ। ਗੁਰੂ ਆਪਣੇ ਸਿੱਖਾਂ ਦੀ ਮਿਹਰ ਕਰਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਅਸੀਂ ਮੁਖ ਤੋਂ ਕਰ ਨਹੀਂ ਸਕਦੇ। ਹੁੰਦੇ ਹੋਏ ਚਮਤਕਾਰ, ਹੱਡ ਬੀਤੀਆਂ ਜੋ ਵੀ ਸੰਗਤ ਵਿੱਚ ਵਾਪਰਦੀਆਂ ਨੇ ਨਾ ਖਾਲਸਾ ਜੀ, ਜੇ ਸੁਣਨੀਆਂ ਹਨ ਨਾ, ਤਾਂ ਤੁਸੀਂ ਚੁਪਹਿਰਾ ਸਾਹਿਬ ਜਿੱਥੇ ਕੱਟਦੇ ਨੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨੇ 'ਤੇ ਜਾ ਕੇ ਖੁਦ ਸੁਣ ਕੇ ਵੇਖੋ, ਅੱਖਾਂ ਨਾਲ ਵੇਖੋ, ਕੰਨਾਂ ਨਾਲ ਸੁਣੋ। ਵੇਖੋ ਤੁਸੀਂ ਇੱਕ ਵਾਰ ਜਾ ਕੇ, ਕੋਈ ਖਾਸ ਕਿਰਾਇਆ ਨਹੀਂ ਲੱਗਦਾ, ਠੀਕ ਹੈ। ਇੱਕ ਵਾਰ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨੇ 'ਤੇ ਜਾਓ ਤੁਸੀਂ, ਕੋਈ ਵੀ ਦੁੱਖ ਹੋ ਜਾਏਗਾ ਨਾ, ਜਿਹੜਾ ਲਾ ਇਲਾਜ ਬਿਮਾਰੀ, ਲਾ ਇਲਾਜ ਰੋਗ, ਉੱਥੇ ਜਾ ਕੇ ਕੱਟ ਜਾਏਗਾ। ਉੱਥੇ ਜਾਂਦੇ ਸਾਰ ਆਪਣੇ ਦੁੱਖਾਂ ਦੀ ਸੁਣਵਾਈ ਹੁੰਦੀ ਹੈ। ਪਰ ਮਨ 'ਚ ਇੱਕ ਵਿਸ਼ਵਾਸ ਜ਼ਰੂਰ ਰੱਖਿਓ, ਸਿਰਫ ਇੱਕ ਵਿਸ਼ਵਾਸ ਸਦਕਾ ਗੁਰੂ ਦੇ ਦਰ ਜਾਇਓ, ਆਪਣੀ ਡਿਮਾਂਡ ਪੂਰੀ ਕਰਨ ਨਹੀਂ, ਨਿਮਾਣੇ ਨਿਤਾਣੇ ਹੋ ਕੇ ਗੁਰੂ ਅੱਗੇ ਸੀਸ ਝੁਕਾ ਕੇ ਫਿਰ ਤੁਹਾਡੀ ਅਰਦਾਸ ਵੇਖਿਓ ਕਿੰਨੀ ਜਲਦੀ ਤੋਂ ਜਲਦੀ ਪੂਰੀ ਹੁੰਦੀ ਹੈ। ਖਾਲਸਾ ਜੀ, ਕੋਈ ਵੀ ਅਰਦਾਸ, ਬੇਨਤੀ, ਕੋਈ ਵੀ ਦੁੱਖ, ਕਠਿਨਾਈ, ਕਿਸੇ ਤਰ੍ਹਾਂ ਦੀ ਬਿਮਾਰੀ ਖਾਲਸਾ ਜੀ ਉੱਥੇ ਜਾ ਕੇ ਦੂਰ ਹੁੰਦੀ ਹੈ। ਇਹ ਦਾਅਵਾ ਏ ਮੇਰਾ ਖਾਲਸਾ ਜੀ, ਇਹ ਨਹੀਂ ਕਿ ਮਨ ਘੜਤ ਕਹਿ ਤਾ, ਨਹੀਂ, ਅੱਖੀਂ ਦੇਖਿਆ ਵਿਸ਼ਵਾਸ, ਹੱਡ ਬੀਤੀ ਹੈ। ਆਪ ਅਜਮਾ ਕੇ ਵੇਖੋ ਖਾਲਸਾ ਜੀ। ਡਾਕਟਰਾਂ ਕੋਲ ਤਾਂ ਆਪਾਂ ਕਿੱਡੀ ਕਿੱਡੀ ਦੂਰ ਭੱਜ ਜਾਂਦੇ ਹਾਂ, ਇੱਥੇ ਤਾਂ ਅੰਮ੍ਰਿਤਸਰ ਸਾਹਿਬ ਦੇ ਕੋਲ 10 ਮਿੰਟਾਂ ਦਾ ਰਾਹ ਹੈ ਬਾਬਾ ਦੀਪ ਸਿੰਘ ਦਾ ਸਥਾਨ। ਜ਼ਰੂਰ ਜਾ ਕੇ ਦੇਖੋ, ਤੁਹਾਡੀ ਹਰੇਕ ਮਨੋਕਾਮਨਾ ਪੂਰੀ ਕਰਨਗੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਕਾਰਜ ਰਾਸ ਕਰਨਗੇ। ਕਿਸੇ ਵੀ ਧੀ ਭੈਣ ਦੇ ਵਿਆਹ ਲਈ ਸ਼ਹੀਦੀ ਦੇਗ ਕਰਵਾਓ, ਦੁੱਖਾਂ ਰੋਗਾਂ ਕਲੇਸ਼ਾਂ ਲਈ ਸ਼ਹੀਦੀ ਦੇਗ ਕਰਵਾਓ। ਸ਼ਹੀਦੀ ਦੇਗਾਂ ਨਾਲ ਤੁਹਾਡੇ ਕਾਰਜ ਇੰਨੇ ਸਫਲ ਹੋਣਗੇ ਕਿ ਹੱਥਾਂ 'ਤੇ ਸਰ੍ਹੋਂ ਜੰਮਣ ਵਾਲੀ ਗੱਲ ਹੋ ਜਾਂਦੀ ਹੈ ਖਾਲਸਾ ਜੀ। ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। Waheguru ਜੀ।